ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਇਲਾਕਿਆਂ ਤੋਂ ਆਈਆਂ ਮਹਾਨ ਹਸਤੀਆਂ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਜ਼ਾਦ ਰੰਗਮੰਚ ਫਗਵਾੜਾ ਦਾ, ਬੀਬਾ ਜੀ ਦਾ, ਰਣਜੀਤ ਜੀ ਦਾ, ਕਲਾਕਾਰਾਂ ਦਾ, ਜਿਨ੍ਹਾਂ ਨੇ ਅੱਜ ਇਹ ਛੋਟਾ ਜਿਹੜਾ ਸਮਾਗਮ ਹੈ ਉਹ ਯਤਨ ਕੀਤਾ ਮੱਖਣ ਜੀ ਦੇ ਰੂਬਰੂ ਕਰਨ ਦੇ ਲਈ। ਤੇ ਸਾਡੇ ਕੋਲ ਬੰਦੇ ਬੇਸ਼ੱਕ ਘੱਟ ਹੈ ਪਰ ਸਾਰੇ ਨਾਮਵਰ ਨੇ। ਸਰਦਾਰ ਸੰਤੋਖ ਸਿੰਘ ਢੇਸੀ ਜੀ ਬੈਠੇ ਆ, ਕੈਨੇਡਾ ਦੇ ਵਿੱਚ ਰਹਿੰਦੇ ਆ ਔਰ ਉੱਥੇ ਬੜਾ ਵੱਡਾ ਆ ਇਹ ਕੰਮ ਕਰਦੇ ਆ। ਖਾਸ ਤੌਰ ਤੇ ਯੂਥ ਦੇ ਲਈ ਸਪੋਰਟਸ ਦੇ ਖੇਤਰ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਹੈ। ਉੱਥੇ ਥੀਏਟਰ ਆ ਜਿਹੜਾ ਆ ਉਹਦੇ ਲਈ ਕੰਮ ਕਰਦੇ ਆ। ਪਹਿਲਾਂ ਇਹਨਾਂ ਨੇ ਬੜੀ ਵੱਡੀ ਇਹਨਾਂ ਦੀ ਦੇਣ ਇਹ ਰਹੀ ਵੀ ਜਿਹੜਾ ਰੇਸਿਜ਼ਮ ਹੈ ਉੱਨੀ ਸੌ ਸੱਠ ਸੱਤਰ ਦਾ ਦੇ ਦੌਰ ਦਾ, ਉਹਦੇ ਖਿਲਾਫ ਇੰਡੀਅਨ ਡਿਫੈਂਸ ਕਮੇਟੀ ਨੇ ਬਹੁਤ ਵੱਡੀ ਇੱਕ ਲੜਾਈ ਲੜੀ। ਉਹਦੇ ਵਿੱਚ ਇਹ ਬਹੁਤ ਲੋਕ ਸ਼ਾਮਲ ਸਨ। ਇਹ ਵੀ ਸਾਡੇ ਅੰਕਲ ਜੀ ਵੀ ਉਹਦੇ ਵਿੱਚ ਸ਼ਾਮਲ ਸਨ। ਇਹ ਜਿੱਥੇ ਕੈਨੇਡਾ ਦੇ ਵਿੱਚ ਸਰਗਰਮ ਆ, ਉੱਥੇ ਆਪਣੇ ਪਿੰਡ ਹਰ ਸਾਲ ਨਾਟਕ ਮੇਲਾ ਕਰਾਉਂਦੇ ਆ। ਤੇ ਮਤਲਬ ਕਹਿਣ ਤੋਂ ਇੰਟਰਨੈਸ਼ਨਲ ਲੈਵਲ ਤੇ ਕੋਈ ਮੁੱਦਾ ਹੋਵੇ, ਜਿਵੇਂ ਹੁਣ ਫਲਸਤੀਨ ਦੇ ਉੱਤੇ ਇਜ਼ਰਾਈਲ ਨੇ ਹਮਲਾ ਕੀਤਾ, ਸਾਰੀ ਗਾਜ਼ਾ ਪੱਟੀ ਤਬਾਹ ਕਰ ਦਿੱਤੀ, ਉਹਦੇ ਲਈ ਵੀ ਉੱਥੇ ਮੁਜ਼ਾਹਰੇ ਕਰਦੇ ਰਹੇ ਆ। ਇੱਦਾਂ ਹੀ ਸਾਡੇ ਕੋਲ ਪ੍ਰੋਫੈਸਰ ਸੰਧੂ ਬਿਆਨਵੀ ਜੀ ਬੈਠੇ ਆ, ਐਸ ਐਲ ਬਿਰਦੀ ਜੀ ਬੈਠੇ ਆ, ਕਮਲ ਜੀ ਆ, ਉਹ ਸਾਰੀਆਂ ਸੀਤਲ ਜੀ ਬੈਠੇ ਆ, ਜਿਨ੍ਹਾਂ ਬਾਰੇ ਮੈਂ ਬੋਲ ਸਕਦਾ ਹੈਗਾ ਆ। ਪਰ ਆਜ਼ਾਦ ਰੰਗਮੰਚ ਵਾਲਿਆਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਮੱਖਣ ਲੁਹਾਰ ਉਹਨਾਂ ਬਾਰੇ ਗੱਲ ਕਰਨੀ ਆ। ਅਠਾਰਾਂ ਉੱਨੀ ਸਾਲ ਤੋਂ ਮੇਰਾ ਮੇਰੇ ਨਾਲ ਵਾਹ ਆ ਔਰ ਇਹਨਾਂ ਦੇ ਜਿਹੜੇ ਜੀਵਨ ਦੇ ਕਈ ਪੱਖ ਨੇ, ਉਹਦੇ ਵਿੱਚ ਭਾਵੇਂ ਮੂਲ ਰੂਪ ਵਿੱਚ ਸਾਨੂੰ ਇਹ ਪਤਾ ਵੀ ਮੱਖਣ ਲੁਹਾਰ ਜਿਹੜਾ ਆ ਉਹ ਇੱਕ ਗੀਤਕਾਰ ਹੈ। ਉਹ ਵੀ ਜ਼ਿਆਦਾਤਰ ਜਿਹਦਾ ਇਹਨਾਂ ਦਾ ਗੀਤ ਸਭ ਤੋਂ ਪਹਿਲਾਂ ਸੁਖਵਿੰਦਰ ਪੰਛੀ ਨੇ ਗਾਇਆ ਸੀ, ਜਿੱਥੋਂ ਇਹਨਾਂ ਦਾ ਨਾਮ ਬਣਿਆ, ਉਹ ਸੀਗਾ ਇਹ ਆਪਣਾ ਸ਼ਾਹਾਂ ਦੀ ਕੁੜੀਏ ਗਰੀਬ ਕਿੱਦਾਂ ਮਾਰਨੀ। ਤੇ ਫਿਰ ਜਦੋਂ ਉਹਨਾਂ ਨੇ ਜੈਜੀ ਬੈਂਸ ਨੇ ਨਾਗ ਸਾਂਭ ਲੈ ਜ਼ੁਲਫਾਂ ਦਾ, ਉਹ ਤਾਂ ਕਿਉਂਕਿ ਉਹ ਉਹਦੇ ਵਿੱਚ ਸਟੈਪ ਬਹੁਤ ਸੀਗੇ, ਉਹ ਭੰਗੜੇ ਦੇ ਉੱਤੇ ਮਤਲਬ ਵਿਆਹਾਂ ਸ਼ਾਦੀਆਂ ਦੇ ਵਿੱਚ ਆਮ ਸਾਡੇ ਸਾਰੇ ਇਹਨਾਂ ਨੇ ਉੱਤੇ ਨੱਚੇ ਹੋਣੇ ਆ, ਅੱਜ ਵੀ ਨੱਚ ਰਹੇ ਹੈਗੇ ਆ। ਬਹੁਤ ਇਹਨਾਂ ਦਾ ਉਸ ਗੀਤ ਨੇ ਇਹਨਾਂ ਦਾ ਵੀ ਨਾਮ ਬਣਾਇਆ ਤੇ ਜੈਜੀ ਬੈਂਸ ਦਾ ਵੀ ਜਿਹੜਾ ਆ ਉਹ ਨਾਮ ਬਣਾਇਆ।
ਫਿਰ ਦੁਰਗਾ ਰੰਗੀਲਾ ਹੋਣਾਂ ਨੇ ਜਾਂ ਸਾਡੇ ਵੀਰ ਸੁਖਦੇਵ ਸਾਹਿਲ ਨੇ ਬਾਪੂ ਨੂੰ ਵੀ ਪੰਚਾਇਤੀ ਪੁੱਛ ਕੇ ਗੱਲ ਕਰਦੇ ਨੇ। ਮਤਲਬ ਇਸ ਤਰ੍ਹਾਂ ਦੇ ਗੀਤ ਇਹਨਾਂ ਨੇ ਲਗਭਗ ਤਿੰਨ ਸੌ ਦੇ ਨੇੜੇ ਤੇੜੇ ਗੀਤ ਜਿਹੜਾ ਲਿਖਿਆ, ਸ਼ਾਇਦ ਹੁਣ ਜ਼ਿਆਦਾ ਵੀ ਲਿਖ ਲਏ ਹੁਣ, ਮੈਨੂੰ ਜਿੰਨਾ ਕੁ ਪਤਾ ਆ। ਇਹਨਾਂ ਨੇ ਇਕੱਲੇ ਇਹ ਜਿਹੜੇ ਪਾਪੂਲਰ ਗਾਇਕੀ ਹੈ ਨਾ, ਇਹੀ ਨਹੀਂ ਗੀਤ ਲਿਖੇ ਹੈਗੇ, ਇਹਨਾਂ ਨੇ ਜਿਹੜੇ ਸੋਸ਼ਲ ਇਸ਼ੂ ਤੇ ਵੀ ਗੀਤ ਲਿਖੇ ਹੈਗੇ ਆ। ਬੇਸਿਕਲੀ ਮੱਖਣ ਲੁਹਾਰ ਨੂੰ ਜਿੰਨਾ ਕੁ ਮੈਂ ਜਾਣਦਾ, ਇਹ ਬੇਸਿਕਲੀ ਅੰਬੇਡਕਰੀ ਨੇ। ਇਹਨਾਂ ਦੇ ਮਨ ਦੇ ਵਿੱਚ ਜਿਹੜੀ ਡਾਕਟਰ ਸਾਹਿਬ ਨੂੰ ਤਕਲੀਫ ਸੀਗੀ, ਜਿਹੜੀ ਕਾਣੀ ਵੰਡ ਦੀ, ਜਾਤੀ ਵੰਡ ਦੀ, ਜਾਤੀ ਜ਼ਬਰ ਦੀ, ਉਹਦੇ ਵਿਰੁੱਧ ਇਹਦੇ ਮੱਖਣ ਦੇ ਅੰਦਰ ਵੀ ਬਗਾਵਤ ਪਈ ਆ, ਕਿਉਂਕਿ ਇਹਨੇ ਸਾਨੂੰ ਇੱਦਾਂ ਦਾ ਧੋਬੀ ਪਟਕਾ ਮਾਰਿਆ ਹੋਇਆ ਵੀ ਅਸੀਂ ਵੰਡੇ ਹੋਏ ਆ, ਪਰ ਇੱਕ ਦੂਜੇ ਨਾਲ ਬਹੁਤ ਲੋਕਾਂ ਨੇ ਜਿਹੜਾ ਤਸ਼ੱਦਦ ਕੀਤਾ ਹੋਇਆ ਆ। ਹੋ ਸਕਦਾ ਇਹਨਾਂ ਨਾਲ ਵੀ, ਕਿਉਂਕਿ ਇਹਨਾਂ ਦਾ ਇੱਥੇ ਤੁਹਾਡੇ ਲਾਗੇ ਪਿੰਡ ਲੋਹਾਰਾ ਆ, ਉੱਥੇ ਹੋ ਸਕਦਾ ਬਚਪਨ ਦੇ ਵਿੱਚ ਪਿੰਡਾਂ ਦੇ ਵਿੱਚ ਲੜਾਈ ਝਗੜੇ ਹੁੰਦੇ ਸੀਗੇ। ਤੁਹਾਨੂੰ ਪਤਾ ਆ ਵੀ ਜੇ ਅੱਜ ਕੱਲ੍ਹ ਅਮਰੀਕਾ ਦੀ ਬਦਮਾਸ਼ੀ ਆ, ਉਹ ਹਰੇਕ ਦੇਸ਼ ਨੂੰ ਘੂਰ ਕੇ ਵੇਖਦਾ ਹੈ, ਨਰਿੰਦਰ ਮੋਦੀ ਵਰਗੇ ਨਾਲ ਹੱਥ ਵੀ ਨਹੀਂ ਮਿਲਾਉਂਦਾ, ਤੇ ਇਹ ਭਾਵੇਂ ਉਹਦੇ ਗੋਡੀ ਹੱਥ ਲਾਉਣ ਨੂੰ ਤਿਆਰ ਹੋਵੇ। ਇਵੇਂ ਹੀ ਪਿੰਡਾਂ ਦੇ ਵਿੱਚ ਜਿਹੜਾ ਉਹ ਚੰਗੀਆਂ ਤਕੜੀਆਂ ਜ਼ਮੀਨਾਂ ਸੀਗੀਆਂ, ਲੋਕ ਜਾਗਰਤ ਨਹੀਂ ਸੀਗੇ, ਉਹਨਾਂ ਦੇ ਨਾਲ ਟਕਰਾਅ ਵੀ ਰਹੇ ਆ। ਖਾਸ ਤੌਰ ਤੇ ਜਦੋਂ ਬੀਏ ਕਰਦੇ ਸੀਗੇ ਤਾਂ ਉਸ ਵੇਲੇ ਪਿੰਡਾਂ ਦੇ ਵਿੱਚ ਟਕਰਾਅ ਚੱਲਦੇ ਰਹੇ, ਤੇ ਉਹਦੇ ਵਿੱਚ ਇੱਕ ਗਰੀਬ ਘਰਾਂ ਦੇ ਮੁੰਡੇ ਇਕੱਠੇ ਹੁੰਦੇ ਆ, ਇਕੱਠੇ ਹੋ ਕੇ ਬੇਸ਼ੱਕ ਸ਼ੁਰੂਆਤ ਕਰਦੇ ਆ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਕਰਨ ਦੀ, ਮਿੱਟੀ ਪਾਉਣ ਦੀ, ਬੂਟੇ ਦਰਖਤ ਲਾਉਣ ਦੀ, ਪਰ ਉਹਦੇ ਪਿੱਛੇ ਪੋਲੀਟਿਕਸ ਇਹ ਪਈ ਆ ਵੀ ਸਮਾਜ ਦੀ ਜਿਹੜੀ ਗੰਦਗੀ ਆ ਉਹ ਸਾਫ਼ ਕਰਨੀ ਆ, ਔਰ ਉਹ ਜਿਹੜੀ ਗੰਦਗੀ ਸਾਫ਼ ਕਰਨੀ ਆ ਉਹ ਉਹ ਇਹਨਾਂ ਦੇ ਅੰਦਰ ਬੈਠੀ ਸੀ, ਉਹੀ ਇਹਨਾਂ ਨੇ ਆਪਣੇ ਉਹਨੂੰ ਗੀਤਾਂ ਦੇ ਵਿੱਚ ਲੈ ਕੇ ਮਤਲਬ ਇਹ ਚੱਲਦੇ ਆ। ਇਹਨਾਂ ਨੇ ਇੱਦਾਂ ਦੇ ਬਹੁਤ ਗੀਤ ਲਿਖੇ ਹੋਏ ਆ ਜਿਹੜੇ ਆਪਾਂ ਸ਼ਾਇਦ ਸਾਰਿਆਂ ਨੇ ਨਹੀਂ ਸੁਣੇ। ਈਵਨ ਜਦੋਂ ਇਹਨਾਂ ਦਾ ਇਹ ਗੀਤ ਪੰਛੀ ਵਾਲਾ ਜਿਹੜਾ ਸ਼ਾਨ ਜੀ ਪੂਰੀ ਗਰੀਬ ਦਿੰਦਾ ਮਾਰਨੀ, ਮੈਨੂੰ ਝੋਲਾ ਪੈਂਦਾ ਸੀਗਾ ਗੁਰਦਾਸ ਰਾਮ ਆਲਮ ਦਾ, ਵੀ ਜਦੋਂ ਨੀ ਸ਼ਿਵ ਦਾ ਗੀਤ ਆਇਆ ਸੀਗਾ ਨੀ ਮੈਨੂੰ ਹੀਰੇ ਹੀਰੇ ਆਖੇ ਨੀ ਮੁੰਡਾ ਲੰਬੜਾਂ ਦਾ, ਉਦੋਂ ਗੁਰਦਾਸ ਰਾਮ ਆਲਮ ਉਹਨਾਂ ਨੇ ਗੀਤ ਗਾਇਆ ਸੀ ਲੰਬੜਾਂ ਦੀ ਕੰਧ ਟੱਪ ਕੇ ਨੀ ਮੁੰਡਾ ਬੇਰੀਆਂ ਚੋਂ ਫੇਰ ਲਿਆਇਆ।
ਕਿਆ ਬਾਤ।
ਉਹ ਇੱਕ ਵਿਦਰੋਹ, ਇੱਕ ਬਗਾਵਤ ਆ ਲੰਬੜਾਂ ਦੇ ਮੁੰਡੇ ਦੇ ਖਿਲਾਫ, ਇੱਕ ਕਿਰਤੀ ਦੀ, ਇੱਕ ਗਰੀਬ ਦੀ। ਤੇ ਮੱਖਣ ਦੇ ਵੀ ਉਹਦੇ ਬੋਲਾਂ 'ਚ ਜੇ ਤੁਸੀਂ ਥੋੜ੍ਹਾ ਜਿਹਾ ਡੂੰਘਾਈ 'ਚ ਜਾਵੋ ਤਾਂ ਉਸ ਤਰ੍ਹਾਂ ਦੇ ਭਾਵ ਜਿਹੜੇ ਆ ਉਹ ਉਹ ਨਿਕਲਦੇ ਹੈਗੇ ਆ। ਔਰ ਜਿਹੜਾ ਬਾਅਦ ਦੇ ਵਿੱਚ ਦੁਰਗੇ ਹੋਣਾਂ ਨੇ ਗੀਤ ਗਾਇਆ ਹੈਗਾ ਆ ਵੀ ਵੀ ਜਦੋਂ ਤੁਹਾਡੀ ਆਰਥਿਕਤਾ ਤਕੜੀ ਹੋ ਜਾਂਦੀ ਆ ਤੁਸੀਂ ਕੁਝ ਖੱਟੀ ਕਮਾਈ ਕਰ ਲੈਂਦੇ ਆ, ਪਰਿਵਾਰਾਂ ਨੂੰ, ਆਪਣੇ ਸਮਾਜ ਨੂੰ ਸਟਰੋਂਗ ਕਰ ਲੈਂਦੇ ਆ, ਫਿਰ ਜਿਹੜੇ ਤਕੜੇ ਆ ਉਹ ਵੀ ਤੁਹਾਨੂੰ ਪੁੱਛ ਕੇ ਗੱਲ ਕਰਦੇ ਆ। ਉਹਦੇ ਉਸ ਗੀਤ ਵਿੱਚੋਂ ਵੀ ਇੱਦਾਂ ਦਾ ਝਲਕਦਾ ਆ। ਔਰ ਮੱਖਣ ਹੋਣੀਂ ਮਤਲਬ ਜਿੱਥੇ ਗੀਤਾਂ ਦੇ ਰਾਹੀਂ ਯਤਨ ਕੀਤਾ, ਇਹਨਾਂ ਨੇ ਆਪਣੇ ਜਿੰਨੇ ਇਹਨਾਂ ਦੇ ਦੋਸਤ ਮਿੱਤਰ ਸੀਗੇ, ਚਾਹੇ ਉਹ ਗੀਤਕਾਰ ਸੀਗੇ, ਗਾਇਕ ਸੀਗੇ, ਚਾਹੇ ਸਾਜੀ ਸੀਗੇ, ਉਹਨਾਂ ਨੂੰ ਵੀ ਆਪਣੇ ਨਾਲ ਜੋੜਿਆ ਤੇ ਉੱਚਾ ਚੁੱਕਣ ਦਾ ਯਤਨ ਕੀਤਾ। ਇੱਕ ਮੈਨੂੰ ਬੜੀ ਇਹ ਹੋਈ ਵੀ ਮੈਂ ਲਗਭਗ ਅਮਰੀਕਾ ਵਿੱਚ ਤਿੰਨ ਕੁ ਵਾਰੀ ਸਾਹਿਤਕਾਰਾਂ ਦੀਆਂ ਕਾਨਫਰੰਸਾਂ ਤੇ ਗਿਆ ਤੇ ਮੈਨੂੰ ਉੱਥੇ ਮਿਲੇ ਆ, ਔਰ ਇਹਨਾਂ ਦੇ ਵਿੱਚ ਇੱਕ ਇਹਨੇ ਪੰਦਰਾਂ ਵੀਹ ਮੁੰਡਿਆਂ ਦਾ ਗਰੁੱਪ ਬਣਾਇਆ ਆ, ਔਰ ਉਹਦੇ ਵਿੱਚ ਇਹ ਇਹਨਾਂ ਦਾ ਸੀਗਾ ਵੀ ਸਮਾਜ ਪ੍ਰਤੀ ਚਿੰਤਾ, ਵੀ ਸਾਨੂੰ ਕੁਝ ਨਾ ਕੁਝ ਜਿਹੜਾ ਆ ਉਹ ਕਰਦੇ ਰਹਿਣਾ ਚਾਹੀਦਾ। ਕਮਲ ਜੀ ਵੀ ਬੈਠੇ ਇਹਨਾਂ ਦੇ ਨਾਲ, ਹੋਰ ਇਹਨਾਂ ਦੀ ਇੱਕ ਪੂਰੀ ਦੀ ਪੂਰੀ ਟੀਮ ਹੈ। ਇਹ ਪਹਿਲ ਬੇਸ਼ੱਕ ਆਪਣੇ ਰਿਸ਼ਤੇ ਨਾਤਿਆਂ ਨੂੰ ਵੀ ਦਿੰਦੇ ਆ ਵੀ ਆਪਣੇ ਆਪਾਂ ਰਿਸ਼ਤੇਦਾਰ ਬਾਹਰ ਕਿੱਦਾਂ ਮੰਗਵਾਉਣੇ ਆ, ਹੋਰ ਭਾਈਬੰਦ ਕਿੱਦਾਂ ਬਾਹਰ ਕੱਢਣੇ ਆ, ਲੇਕਿਨ ਉਹਦੇ ਨਾਲ ਇਹਨਾਂ ਦਾ ਇਹ ਵੀ ਯਤਨ ਰਿਹਾ ਹੈਗਾ ਆ ਵੀ ਸਮਾਜ ਦੇ ਲੋਕ ਜਿਹੜੇ ਤਰੱਕੀ ਕਿਵੇਂ ਕਰਨ। ਇਹਨੇ ਹਰੇਕ ਆਪਣੇ ਨਾਲ ਦਿਆਂ ਨੂੰ ਕਿਹਾ ਵੀ ਆਪਣੇ ਪਿੰਡਾਂ ਦੇ ਜਿਹੜੇ ਸਕੂਲ ਹੈ ਨਾ, ਉਹਨਾਂ ਨੂੰ ਚੱਜ ਦੇ ਬਣਾਓ। ਜੇ ਕੋਈ ਪੜ੍ਹਨ ਵਾਲਾ ਬੱਚਾ ਆ, ਉਹਨੂੰ ਜ਼ਰੂਰ ਉਹਦੀ ਜਿਹੜੀ ਮਦਦ ਉਹ ਉਹ ਤੁਸੀਂ ਮਤਲਬ ਕਰੋ, ਔਰ ਪਿੰਡਾਂ ਦੇ ਵਿੱਚ ਆਪਣੀ ਇੱਕ ਧਿਰ ਜਿਹੜੀ ਆ ਉਹ ਉਹ ਬਣਾਓ। ਮਤਲਬ ਇਹ ਸਾਰੇ ਦੇ ਸਾਰੇ ਜਿੰਨੇ ਵੀ ਮੈਂ ਉੱਥੇ ਮੁੰਡਿਆਂ ਨੂੰ ਇਹਨਾਂ ਦੇ ਨਾਲ ਦਿਆਂ ਨੂੰ ਮਿਲਿਆ, ਉਹਨਾਂ ਦੇ ਵਿੱਚ ਇਹ ਚੇਤਨਾ ਜਿਹੜੀ ਕੁੱਟ-ਕੁੱਟ ਕੇ ਭਰੀ ਹੋਈ ਸੀਗੀ। ਜੇ ਮੱਖਣ ਨੂੰ ਇਹ ਲੱਗਦਾ ਵੀ ਉਹ ਫਲਾਣਾ ਮੁੰਡਾ ਕਰਨਾਣੇ ਵਾਲਾ ਬਹੁਤ ਵਧੀਆ ਪਹਿਲਵਾਨ ਆ, ਉਹਨੇ ਬੜੇ ਆ ਫਲਾਣਾ ਜਿੱਤ ਲਿਆ, ਇਹ ਉਹਨਾਂ ਨੂੰ ਤੋਲ ਰਹੇ ਆ ਉੱਥੇ ਡਾਲਰਾਂ ਦੇ ਨਾਲ, ਸੋਨੇ ਦੇ ਨਾਲ, ਵੀ ਯਾਰ ਇਹਨੂੰ ਆਪਾਂ ਜਿਹੜੀ ਖੇਡ ਵਾ, ਜਿਹੜੀ ਸਿਹਤ ਦਾ ਮਸਲਾ ਆ ਹਨਾ, ਆਪਣੀਆਂ ਖੇਡਾਂ ਨੂੰ ਪ੍ਰਮੋਟ ਕਰਨਾ, ਉਹ ਉਹ ਕਰੀਏ। ਜੇ ਇਹਨਾਂ ਨੂੰ ਮੱਖਣ ਉਹਨਾਂ ਨੂੰ, ਮਤਲਬ ਇਕੱਲੇ ਮੱਖਣ ਦੀ ਮੈਂ ਗੱਲ, ਸਾਰੇ ਗਰੁੱਪ ਦੀ ਗੱਲ ਕਰਦਾ, ਵੀ ਜੇ ਇਹਨਾਂ ਨੂੰ ਲੱਗਦਾ ਕੋਈ ਪੰਜਾਬ ਤੋਂ ਕੋਈ ਚੰਗਾ ਸਾਹਿਤਕਾਰ ਆਇਆ, ਇਹ ਗਰੀਬ ਸਮਾਜ ਦੀ ਗੱਲ ਕਰਦਾ ਜਾਂ ਲੋਕਾਂ ਦੀ ਭਲਾਈ ਦੀ ਗੱਲ ਕਰਦਾ, ਅਸੀਂ ਉਹਦੇ ਰੂਬਰੂ ਕਰਾਈਏ, ਉਹਦੀਆਂ ਕਿਤਾਬਾਂ ਛਪਾਈਏ ਤੇ ਉਹਦਾ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਹੈ ਉਹ ਉਹ ਕਰੀਏ। ਮਤਲਬ ਮੇਰੇ ਕਹਿਣ ਦਾ ਵੀ ਖਾਸ ਤੌਰ ਤੇ ਜਿਹੜੀ ਜਿੱਥੋਂ ਮੈਂ ਸ਼ੁਰੂਆਤ ਕੀਤੀ ਸੀ ਗੱਲ ਵੀ ਡਾਕਟਰ ਅੰਬੇਦਕਰ ਜੀ ਦੇ ਵਿੱਚ ਇੱਕ ਆਪਣੇ ਸਮਾਜ ਦੇ ਪ੍ਰਤੀ ਜਿਹੜੀ ਪੀੜਾ ਸੀ ਵੀ ਇੱਥੇ ਜਾਤੀ ਪਾਤੀ ਸਮਾਜ ਜਿਹੜਾ ਖਤਮ ਹੋਵੇ ਤੇ ਸਾਰਿਆਂ ਨੂੰ ਜਿਹੜੀ ਬਰਾਬਰਤਾ ਮਿਲੇ, ਉਹ ਇਹ ਇਹਨਾਂ ਸਾਰਿਆਂ ਇਹਨਾਂ ਦੇ ਸਾਰੇ ਗਰੁੱਪ ਦੇ ਵਿੱਚ ਇਹ ਫੈਲੀ ਹੋਈ ਆ। ਇੱਕ ਇਹ ਆ ਵੀ ਮੈਨੂੰ ਲੱਗਾ ਵੀ ਇਹਨਾਂ 'ਚ ਨਫ਼ਰਤ ਨਹੀਂ ਹੈਗੀ। ਕਈ ਵਾਰ ਦੂਜੇ ਸਮਾਜਾਂ ਪ੍ਰਤੀ ਬੜੀ ਨਫ਼ਰਤ ਹੁੰਦੀ ਆ, ਇਹ ਦੂਜੇ ਸਮਾਜਾਂ ਨੂੰ ਨਾਲ ਲੈ ਕੇ ਚੱਲਦੇ ਆ। ਇਹ ਇਹ ਮੈਨੂੰ ਸਭ ਤੋਂ ਚੰਗਾ ਪੱਖ ਲੱਗਾ ਹੈਗਾ। ਜੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਿਸਾਨ ਅੰਦੋਲਨ ਚੱਲਿਆ, ਉਹਨੂੰ ਅਸੀਂ ਤਾਂ ਜਿੱਤ ਗਏ, ਨਹੀਂ ਤਾਂ ਜਿੱਦਾਂ ਫਾਸ਼ੀਵਾਦੀ ਕੇਂਦਰ ਵਾ, ਉਹਨੇ ਅੱਜ ਤੱਕ ਜਿਹੜੇ ਫੈਸਲੇ ਲਏ ਕੋਈ ਵਾਪਸ ਨਹੀਂ, ਮਤਲਬ ਕੋਈ ਹੋਇਆ ਨਹੀਂ ਹੈਗਾ। ਲੇਕਿਨ ਉਹਦੀਆਂ ਜਿਹੜੀਆਂ ਗੋਡਣੀਆਂ ਜੇ ਲਵਾਈਆਂ, ਉਹ ਸਾਰੇ ਭਾਈਚਾਰੇ ਇਕੱਠੇ ਹੋਏ। ਉਹ ਇਕੱਲਾ ਕਿਸਾਨ ਨਹੀਂ ਲੜਿਆ ਹੈਗਾ, ਤੇ ਮੁਲਾਜ਼ਮ ਵੀ ਲੜਿਆ, ਮਜ਼ਦੂਰ ਵੀ ਲੜਿਆ, ਔਰਤਾਂ ਵੀ ਲੜੀਆਂ। ਇਹ ਆਪ ਬੀਬਾ ਜੀ ਬੈਠੇ ਆ, ਥੀਏਟਰ ਦਿੱਲੀ ਪਤਾ ਨਹੀਂ ਅਸੀਂ ਇਹਨਾਂ ਨੂੰ ਕਿੰਨੀ ਵਾਰ ਗਏ ਆ, ਮਤਲਬ ਹਰ ਜਗ੍ਹਾ ਇਹ ਹਿੱਸਾ ਲੈਂਦੇ ਰਹੇ ਆ, ਮਤਲਬ ਹਰ ਵਰਗ ਦੇ ਲੋਕਾਂ ਨੇ ਹਿੱਸਾ ਪਾਇਆ। ਇਹ ਮੱਖਣ ਹੁਣਾਂ ਨੂੰ ਮੈਂ ਇਹ ਗੱਲ ਤਾਂ ਜੋੜਦਾ ਵੀ ਇਹ ਇਹ ਕਹਿੰਦੇ ਜੇ ਅਸੀਂ ਤਰੱਕੀ ਕਰਨੀ ਆ, ਜੇ ਸਮਾਜ ਨੇ ਤਰੱਕੀ ਕਰਨੀ ਆ, ਤਾਂ ਵੀ ਸਾਨੂੰ ਰਲ ਕੇ ਹੀ ਇਹ ਸਾਰਾ ਕੁਝ ਮਤਲਬ ਕਰਨਾ ਪੈਣਾ ਹੈਗਾ ਆ। ਔਰ ਇਹ ਉੱਥੇ ਇਹ ਯਤਨ ਜਿਹੜਾ ਆ ਇਹ ਕਰ ਰਹੇ ਆ। ਔਰ ਇਹਨਾਂ ਬਾਰੇ ਹੋਰ ਬਹੁਤ ਸਾਰੀਆਂ ਜਿਹੜੀਆਂ ਆ ਮੱਖਣ ਹੁਣਾਂ ਬਾਰੇ ਗੱਲਾਂ ਕੀਤੀਆਂ ਜਾ ਸਕਦੀਆਂ ਆ। ਇੱਕ ਮੈਂ ਪੱਖ ਛੱਡ ਗਿਆ, ਉਹ ਹੈਗਾ ਵੀ ਆਮ ਤੌਰ ਤੇ ਜਿਹੜੇ ਸਾਡੇ ਸਾਹਿਤਕਾਰ ਆ ਨਾ, ਠੀਕ ਆ ਵੀ ਉਹ ਆਪਣੇ ਲਈ ਵੀ ਕਰਦੇ ਆ, ਸਮਾਜ ਲਈ ਵੀ ਕਰਦੇ ਆ, ਲੇਕਿਨ ਉਹਨਾਂ ਦੇ ਪਰਿਵਾਰ ਪਿੱਛੇ ਜਿਹੜੇ ਨਾ ਉਹਨਾਂ ਨੂੰ ਨਹੀਂ ਬਹੁਤਾ ਧਿਆਨ ਦੇ ਪਾਉਂਦੇ। ਪਰ ਮੱਖਣ 'ਚ ਇਹ ਗੁਣ ਰਿਹਾ ਵੀ ਇਹਨੇ ਆਪਣੇ ਪਰਿਵਾਰ ਦਾ ਵੀ ਬੜਾ ਸੋਚਿਆ। ਇਕੱਲਾ ਇਹਨਾਂ ਦੇ ਤਿੰਨ ਬੱਚੇ ਆ, ਵਾਈਫ ਆ ਭੈਣ ਜੀ ਸਾਡੇ, ਉਹਨਾਂ ਨੂੰ ਹਰ ਤਰ੍ਹਾਂ ਪਹਿਲ ਉਹਨਾਂ ਨੂੰ ਦਿੱਤੀ। ਇਹ ਨਹੀਂ ਹੈਗਾ ਵੀ ਪਰਿਵਾਰ ਨੂੰ ਸੁੱਟ ਦੋ, ਦੂਜਿਆਂ ਨੂੰ ਚੱਕ ਲਓ, ਮਤਲਬ ਪਰਿਵਾਰ ਨੂੰ ਵੀ ਨਾਲ ਨਾਲ ਪੁੱਛਿਆ। ਭਰਾ ਬੈਠੇ ਗੁਰਮੁਖ ਹੋਣੀ ਇਹਨਾਂ ਦੇ, ਉਹਨਾਂ ਨੂੰ ਵੀ, ਦੂਜੇ ਭਰਾਵਾਂ ਨੂੰ ਵੀ, ਸਾਰਿਆਂ ਨੂੰ ਇਹਨਾਂ ਨੇ ਤਰਜੀਹ ਦਿੱਤੀ ਤੇ ਨਾਲ ਪਿੰਡ ਦੇ ਲੋਕ ਆ ਉਹਨਾਂ ਨੂੰ ਤਰਜੀਹ ਦਿੱਤੀ, ਰਿਸ਼ਤੇਦਾਰੀਆਂ ਨੂੰ ਵੀ ਤਰਜੀਹ ਦਿੱਤੀ। ਇਹ ਇਹ ਗੱਲਾਂ ਜਿਹੜੀਆਂ ਛੋਟੀਆਂ ਨਹੀਂ ਹੈਗੀਆਂ, ਗੱਲਾਂ ਵੱਡੀਆਂ ਆ, ਕਿਉਂਕਿ ਇੱਕ ਬੰਦਾ ਇਕੱਲਾ ਆਪਣੇ ਬਾਰੇ ਸੋਚਦਾ, ਪਰ ਜਿਹੜਾ ਬੰਦਾ ਆਪਣੇ ਭਾਈ ਭਾਈਆਂ ਬਾਰੇ ਸੋਚਦਾ, ਭੈਣਾਂ ਬਾਰੇ ਸੋਚਦਾ, ਮੁਹੱਲੇ ਦੇ ਲੋਕਾਂ ਬਾਰੇ ਸੋਚਦਾ, ਪਿੰਡ ਬਾਰੇ ਸੋਚਦਾ, ਫਿਰ ਉਹੀ ਆਪਣੇ ਸਟੇਟ ਬਾਰੇ, ਉਹੀ ਆਪਣੇ ਦੇਸ਼ ਬਾਰੇ ਜਿਹੜਾ ਆ ਉਹ ਸੋਚ ਸਕਦਾ ਹੈਗਾ। ਤੇ ਇੰਨੀਆਂ ਗੱਲਾਂ ਸੀ। ਬਹੁਤ ਬਹੁਤ ਧੰਨਵਾਦ।